ਸੰਗਤ ਦਾ ਕੋਈ ਵੀਰ ਭਾਈ ਬੈਠਾ ਆ ਤੇ ਅਲੱਗ ਗੱਲ ਹੈ, ਜੇ ਨਹੀਂ ਬੈਠਾ ਤੇ ਜਿੰਨਾ ਹੋ ਸਕੇ ਗੁਰੂ ਸਾਹਿਬ ਦੇ ਲਾਗੇ ਹੋ ਕੇ ਬੈਠਿਆ ਕਰੋ। ਇਹ ਸੁਭਾਅ 'ਚ ਲਿਆਓ। ਇਹ ਮੈਂ ਤਾਂ ਕਹਿਣਾ ਕਿਉਂਕਿ ਇਹ ਸੁਭਾਅ ਹੌਲੀ ਹੌਲੀ ਸਾਡਾ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਪੱਕ ਰਿਹਾ। ਤੁਸੀਂ ਗੁਰੂ ਲਾਗੇ ਨਹੀਂ ਬਹਿੰਦੇ, ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਲਾਗੇ ਨਹੀਂ ਬਹਿੰਦੇ ਤੇ ਪਰਿਵਾਰਕ ਮੈਂਬਰ ਤੁਹਾਡੇ ਲਾਗੇ ਨਹੀਂ ਬਹਿੰਦੇ। ਅੱਜ ਕੱਲ੍ਹ ਕੋਈ ਕਿਸੇ ਦੇ ਲਾਗੇ ਬਹਿ ਕੇ ਰਾਜ਼ੀ ਨਹੀਂ ਹੈ। ਹਰ ਬੰਦਾ ਦੂਰੀ ਬਣਾ ਕੇ, ਇੱਕੋ ਹੀ ਚੀਜ਼ ਦੇ ਲਾਗੇ ਬਹਿੰਦੇ ਹੋ ਤੁਸੀਂ, ਮੋਬਾਈਲ ਦੇ। ਪਤਾ ਨਹੀਂ ਉਹ ਕਿਉਂ ਐਡਾ ਵੱਡਾ ਇਸ਼ਟ ਮੰਨ ਲਿਆ ਅਸੀਂ, ਐਡਾ ਵੱਡਾ ਖੁਦਾ ਮੰਨ ਲਿਆ ਉਹਨੂੰ। ਮੈਂ ਕਈ ਘਰਾਂ 'ਚ ਜਾਂਦਾ ਤਾਂ ਉੱਥੇ ਉਹਨਾਂ ਨੇ ਜੇ ਤੇ ਬੈੱਡ ਦੇ ਲਾਗੇ ਉਹਦਾ ਚਾਰਜਿੰਗ ਪੁਆਇੰਟ ਹੋਵੇ ਤੇ ਠੀਕ ਹੁੰਦਾ, ਨਹੀਂ ਤੇ ਤਾਰ ਪਾ ਲੈਂਦੇ ਉੱਥੋਂ ਤੱਕ, ਜਿਵੇਂ ਗਲੂਕੋਜ਼ ਨਹੀਂ ਲੱਗਾ ਹੁੰਦਾ ਬੰਦੇ ਨੂੰ। ਇਹਦੇ ਤੋਂ ਬਚੋ ਜਿੰਨਾ ਬਚਿਆ ਜਾ ਸਕਦਾ। ਮੈਂ ਇੱਕ ਵਾਰ ਇਹ ਵੀ ਬੇਨਤੀ ਕੀਤੀ ਸੀ, ਬਹੁਤ ਬੰਦੇ ਗੁਰਦੁਆਰੇ ਮੱਥਾ ਟੇਕਦੇ ਆ ਤੇ ਹੱਥ ਦੇ ਵਿੱਚ ਏਦਾਂ ਫੋਨ ਹੁੰਦਾ ਉਹਨਾਂ ਦੇ, ਵੀ ਹੱਥ ਤਾਂ ਜੋੜ ਲਓ, ਇੱਥੇ ਕੱਢ ਲਓ ਇਹਨੂੰ ਵਿੱਚੋਂ। ਮੇਰੀਆਂ ਭੈਣਾਂ ਨਾ ਗੁੱਸਾ ਕਰਨ, ਕਿਉਂਕਿ ਭੈਣਾਂ ਦੀ ਮਜਬੂਰੀ ਹੁੰਦੀ, ਉਹਨਾਂ ਕੋਲ ਜੇਬਾਂ ਘੱਟ ਹੁੰਦੀਆਂ। ਪਰ ਫੋਨ ਜੇ ਗੁਰਦੁਆਰੇ ਲੈ ਕੇ ਆਉਣਾ ਤਾਂ ਪ੍ਰਬੰਧ ਕਰੋ ਇਹਦਾ, ਤੁਹਾਡੇ ਹੱਥਾਂ 'ਚ ਨਹੀਂ ਹੋਣਾ ਚਾਹੀਦਾ। ਇਹ ਤੁਸੀਂ ਸੋਚੋ ਵੀ ਇਹ ਮੈਨੂੰ ਕਿਵੇਂ ਲਿਆਉਣਾ। ਇਹ ਕੋਈ ਕਿਸੇ ਤਰ੍ਹਾਂ ਦਾ ਏਦਾਂ, ਕਿਉਂਕਿ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਗੌਰ ਕਰਾਂਗੇ ਤੇ ਗੱਲ ਸਮਝ ਆਉਣੀ ਹੈ। ਜਦੋਂ ਮਹਾਰਾਜ ਨੇ ਕਿਹਾ, "ਦੁਇ ਕਰ ਜੋੜ ਕਰੋ ਅਰਦਾਸ", ਦੋਵੇਂ ਹੱਥ ਅਦਬ ਨਾਲ ਤੇਰੇ ਸਾਹਮਣੇ ਜੋੜਨ, ਅਸੀਂ ਜੁੜਨ ਨਹੀਂ ਦਿੰਦੇ। ਈਵਨ ਅਰਦਾਸ ਵਿੱਚ ਵੀ ਨਾ, ਅਰਦਾਸ 'ਚ ਬਕਾਇਦਾ ਸਾਡੇ ਪੁਰਖਿਆਂ ਨੂੰ ਪੁੱਛਿਓ, ਬਾਪੂ ਜੀ ਅਕਾਲੀ ਜਗਤਾਰ ਸਿੰਘ ਗੁਰਦੁਆਰੇ, ਅੱਜ ਉਹਨਾਂ ਦੀ 95 ਸਾਲ ਉਮਰ ਹੈ, 94, 95 ਸਾਲ। ਤੁਸੀਂ ਉਹਨਾਂ ਨੂੰ ਅਰਦਾਸ 'ਚ ਖਲੋਤੇ ਵੇਖੋ ਜਦੋਂ ਵੀ, ਕਿਉਂਕਿ ਤੁਸੀਂ ਜਾਣਦੇ ਆ ਸਾਰੇ, ਸਤਿਕਾਰਯੋਗ ਵੀਰ ਗੁਰਦਰਸ਼ਨ ਸਿੰਘ ਜੀ ਹੋਣਾਂ ਦੇ ਫਾਦਰ ਸਾਹਿਬ, ਉਹ ਜੇ ਕੋਈ ਏਦਾਂ ਹੱਥ ਜੋੜ ਕੇ ਗੁਰਦੁਆਰੇ ਖਲੋਤਾ ਹੋਵੇ ਤਾਂ ਟੋਕ ਦਿੰਦੇ ਨੇ ਉਹਨੂੰ ਕਿ ਸਿੱਧੇ ਹੱਥ ਜੋੜੋ। ਹੁਣ ਕੋਈ ਪੜ੍ਹਿਆ ਲਿਖਿਆ ਕਹਿ ਸਕਦਾ, "ਲੈ, ਇਹਦੇ ਨਾਲ ਕੀ ਫਰਕ?" ਗੱਲ ਇਹਦੇ ਨਾਲ ਨਹੀਂ, ਗੱਲ ਹੈ ਸਾਵਧਾਨ ਕਿਉਂ ਨਹੀਂ ਤੁਸੀਂ? ਅੱਡੀਆਂ ਜੁੜੀਆਂ, ਪੰਜੇ ਖੁੱਲ੍ਹੇ ਤੇ ਬਿਲਕੁਲ ਸਿੱਧੇ ਹੋ ਕੇ, ਸਾਵਧਾਨ ਹੋ ਕੇ ਅਰਦਾਸ 'ਚ ਖਲੋਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਕਿਹਾ, ਜਦੋਂ ਵਿਚਾਰ ਸੁਣਦੇ ਉਦੋਂ ਸਾਵਧਾਨ ਹੋ ਕੇ ਸੁਣਨੇ। ਸਾਵਧਾਨ ਕਿਵੇਂ ਹੋਇਆ ਜਾਂਦਾ? ਰੀੜ੍ਹ ਦੀ ਹੱਡੀ ਸਿੱਧੀ ਕਰਕੇ। ਜਿਹਨੇ ਰੀੜ੍ਹ ਦੀ ਹੱਡੀ ਨੂੰ ਏਦਾਂ ਵਲ ਪਾ ਲਿਆ ਨਾ, ਉਹ ਸਾਵਧਾਨ ਨਹੀਂ ਹੋਇਆ। ਉਹਨੂੰ ਵਾਸੀਆਂ ਵੀ ਆਉਣਗੀਆਂ, ਨੀਂਦ ਵੀ ਆਊਗੀ ਤੇ ਕਈ ਵਾਰ ਉਹਦੇ ਗੱਲ ਉੱਤੋਂ ਦੀ ਵੀ ਲੰਘ ਜਾਂਦੀ। ਪੜ੍ਹਨ ਵਾਲੇ ਬੱਚੇ ਵੀ ਧਿਆਨ ਦੇ ਲਓ, ਅੱਜ ਕੱਲ੍ਹ ਬੱਚੇ ਕਈ ਵਾਰ ਕਹਿੰਦੇ ਪੜ੍ਹਦਿਆਂ ਨੀਂਦ ਬਹੁਤ ਆਉਂਦੀ। ਪੜ੍ਹਦਿਆਂ ਨੀਂਦ ਨਹੀਂ ਆਉਂਦੀ, ਤੁਹਾਡਾ ਬਹਿਣ ਦਾ ਤਰੀਕਾ ਠੀਕ ਨਹੀਂ ਹੈ। ਪੜ੍ਹਨ ਵਾਲੇ ਬੱਚੇ ਧਿਆਨ ਦੇ ਲਓ, ਜਦੋਂ ਪੜ੍ਹਨ ਬਹਿਣਾ ਰੀੜ੍ਹ ਦੀ ਹੱਡੀ ਸਿੱਧੀ ਕਰ ਲਓ, ਭਾਵੇਂ ਰਾਤ ਦੇ 2 ਵਜੇ ਤੱਕ ਬਹਿ ਕੇ ਪੜ੍ਹੀ ਜਾਇਓ, ਤੁਹਾਨੂੰ ਨੀਂਦ ਨਹੀਂ ਆਊਗੀ। ਨੀਂਦ ਉਦੋਂ ਆਊਗੀ ਜਦੋਂ ਤੁਸੀਂ ਰੀੜ੍ਹ ਦੀ ਹੱਡੀ 'ਚ ਵਲ ਪਾਓਗੇ।
ਹੁਣ ਇਹ ਬੇਸਿਕ ਚੀਜ਼ ਹੈ ਸਮਝਣ ਵਾਲੀ। ਗੁਰਦੁਆਰੇ ਬਹਿਣਾ ਜਿੰਨਾ ਚਿਰ ਬਹਿ, ਅੱਛਾ, ਰੀੜ੍ਹ ਦੀ ਹੱਡੀ ਸਿੱਧੀ ਕਰਕੇ ਬਹਿਣ ਲੱਗ ਜਾਓ, ਕਿੰਨੀਆਂ ਬਿਮਾਰੀਆਂ ਘਟ ਜਾਣਗੀਆਂ। ਸਾਡੇ ਗੁਰੂ ਸਾਹਿਬ ਨੇ ਐਵੇਂ ਥੋੜੀ ਤਨ, ਮਨ, ਧਨ ਸਾਰਾ ਕੁਝ ਠੀਕ ਹੁੰਦਾ ਇੱਥੇ। ਤੇ ਇਸ ਲਈ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਧਿਆਨ ਦਿਆ ਕਰੋ। ਘਰ ਵੀ ਮਹਾਰਾਜ ਦਾ ਪ੍ਰਕਾਸ਼ ਹੋਵੇ, ਜਿੰਨਾ ਹੋ ਸਕੇ ਲਾਗੇ ਬੈਠੋ। ਮੋਬਾਈਲ ਤੋਂ ਜਿੰਨੀ ਦੂਰੀ ਬਣਾ ਸਕਦੇ ਹੋ, ਬਣਾ ਕੇ ਰੱਖੋ। ਚਾਰਜਿੰਗ ਪੁਆਇੰਟ ਤਾਂ ਮੋਬਾਈਲ ਦਾ ਇੰਨਾ ਬੈੱਡ ਦੇ ਲਾਗੇ ਨਾ ਰੱਖੋ ਵੀ ਸੁੱਤੇ ਪਏ ਦਾ ਹੱਥ ਵੀ ਫੋਨ ਤੇ ਲੱਗੇ। ਕਈ ਬੰਦਿਆਂ ਦੇ ਅੱਜ ਕੱਲ੍ਹ ਨਾ ਦਵਾਈਆਂ ਖਾਂਦੇ ਨੇ ਬਹੁਤ ਵੀ ਨੀਂਦ ਨਹੀਂ ਆਉਂਦੀ। ਪਤਾ ਕਿਉਂ ਨਹੀਂ ਆਉਂਦੀ? ਕਿਉਂਕਿ ਮਾੜਾ ਜਿਹਾ ਟਿੰਨ ਹੁੰਦਾ ਨਾ, ਤਾਂ ਐਂ ਲੱਗਦਾ ਵੀ ਵੇਖੀਏ ਭਲਾ ਕਿਹਦਾ ਹੋਣਾ ਹੈ। ਉਧਰੋਂ ਅੱਖ ਲੱਗ ਰਹੀ ਸੀ, ਉਧਰੋਂ ਟਿੰਨ ਹੋ ਗਿਆ, ਉਧਰ ਧਿਆਨ ਉੱਥੇ ਚਲਾ ਗਿਆ। ਹੁਣ ਅੱਧਾ ਘੰਟਾ ਦੁਬਾਰਾ ਨੀਂਦ ਆਉਣੀ ਨਹੀਂ। ਉਹਨੂੰ ਇੰਨਾ ਦੂਰ ਰੱਖੋ, ਕੋਈ ਨਹੀਂ ਵੇਖ ਲਾ। ਹਾਂ, ਕੋਈ ਬਹੁਤ ਐਮਰਜੈਂਸੀ ਹੋਵੇ ਗੱਲ ਵੱਖਰੀ, ਅਦਰਵਾਈਜ਼ ਉਹਨੂੰ ਦੂਰ ਰੱਖੋ, ਸਵੇਰੇ ਵੇਖ ਲਾਂਗੇ। ਜਦੋਂ ਨਹੀਂ ਫੋਨ ਹੁੰਦੇ ਸੀ, ਉਦੋਂ ਕੋਈ ਪਰਲੋ ਨਹੀਂ ਸੀ ਆਉਂਦੀ ਸਾਡੇ ਘਰਾਂ 'ਚ। ਸੁਭਾਅ ਕਰਕੇ ਵੀ ਅਸੀਂ ਹੌਲੀ ਹੌਲੀ ਉਦਾਂ ਦੇ ਹੋ ਜਾਂਦੇ ਹਾਂ। ਸੋ ਗੁਰੂ ਕਿਰਪਾ ਕਰੇ। ਆਓ ਇਹਨਾਂ ਬੇਨਤੀਆਂ ਤੇ ਗੌਰ ਕਰਿਓ।